ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਅੰਮ੍ਰਿਤਪਾਲ ਸਿੰਘ ਦੀ ਖਬਰ ਬਹੁਤ ਹੀ ਸੀਰੀਅਸ ਆ ਰਹੀ ਹੈ, ਉਹਦੇ ਬਾਰੇ ਗੱਲਬਾਤ ਕਰਨੀ ਆ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਭੁੱਖ ਹੜਤਾਲ ਹੈ, ਉਹ ਕਿੰਨੇ ਦਿਨਾਂ ਦੇ ਵਿੱਚ ਦਾਖਲ ਹੋ ਚੁੱਕੀ ਹੈ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਭੁੱਖ ਹੜਤਾਲ ਤੋੜ ਦੇਣੀ ਚਾਹੀਦੀ ਹੈ ਜਾਂ ਨਹੀਂ। ਅੱਜ ਆਪਾਂ ਗੱਲ ਕਰਾਂਗੇ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਰਕਾਰ ਕਿੰਨਾ ਸੀਰੀਅਸ ਲੈ ਰਹੀ ਆ, ਕਿੰਨਾ ਸੀਰੀਅਸ ਲੈ ਰਹੀ ਆ ਸਰਕਾਰ। ਦੋਸਤੋ, ਆਪਾਂ ਅੱਜ ਗੱਲਬਾਤ ਕਰਾਂਗੇ ਕਿ ਇਹਦੇ ਵਿੱਚ ਕਿਹੜੀ ਸਰਕਾਰ ਜ਼ਿਆਦਾ ਜ਼ਿੰਮੇਵਾਰ ਆ ਜਾਂ ਕਿਹੜੇ ਅਫਸਰ ਜ਼ਿੰਮੇਵਾਰ ਨੇ, ਇਹ ਵੀ ਗੱਲਬਾਤ ਕਰਾਂਗੇ। ਔਰ ਦੋਸਤੋ, ਉਹਦੀ ਆਪਾਂ ਸਿਹਤ ਬਾਰੇ ਵੀ ਗੱਲਬਾਤ ਕਰਾਂਗੇ। ਤੇ ਦੋਸਤੋ, ਅੱਜ ਆਪਾਂ ਉਹਦੀ ਸਿਹਤ ਬਾਰੇ, ਉਹਨਾਂ ਮੁੰਡਿਆਂ ਦੀ ਸਿਹਤ ਬਾਰੇ ਅਰਦਾਸ ਵੀ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਦੀ ਉਹਦੀ ਵਾਈਫ ਦੀ ਵੱਲੋਂ ਉਹਦੇ ਵਾਈਫ ਦੇ ਵੱਲੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਸਿਹਤ ਬਹੁਤ ਸੀਰੀਅਸ ਹੈ ਔਰ ਉਹਨੂੰ ਖੂਨ ਦੀਆਂ ਉਲਟੀਆਂ ਆ ਰਹੀਆਂ ਨੇ। ਸਭ ਤੋਂ ਪਹਿਲਾਂ ਸਾਨੂੰ ਅਰਦਾਸ ਕਰਨੀ ਚਾਹੀਦੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਤੰਦਰੁਸਤ ਰਹੇ, ਉਹਨਾਂ ਨੂੰ ਕੋਈ ਸਰੀਰਕ ਤੌਰ ਤੇ ਨੁਕਸਾਨ ਨਾ ਪਹੁੰਚੇ, ਕਿਉਂਕਿ ਸਰਕਾਰਾਂ ਚਾਹੁੰਦੀਆਂ ਹੀ ਦੋਸਤੋ ਉਹਨਾਂ ਦਾ ਸਰੀਰਕ ਨੁਕਸਾਨ ਨੇਗੀ। ਉਹਨਾਂ ਦੀ ਜਿਹੜੀ ਧਰਮ ਪਤਨੀ ਆ, ਮੈਂ ਵੀਡੀਓ ਪਾਈ ਸੀ ਦੋਸਤੋ ਪਹਿਲਾਂ ਵੀ ਕਿ ਸਲੂਟ ਆ ਉਸ ਬੀਬੀ ਨੂੰ, ਕਿਉਂਕਿ ਉਸ ਬੀਬੀ ਨੇ ਇੰਨਾ ਵੱਡਾ ਸਟੈਂਡ ਲਿਆ, ਇੰਗਲੈਂਡ ਤੋਂ ਆ ਕੇ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਵਿਆਹ ਕਰਕੇ ਅਸਾਮ ਦੇ ਵਿੱਚ ਬੈਠੀ ਯਾਰ ਲੜਾਈ ਲੜ ਰਹੀ ਆ ਲੜਕੀ, ਦੇਖੋ ਤੁਸੀਂ। ਉਹਦੇ ਵੱਲੋਂ ਖਬਰ ਆਈ ਹੈਗੀ, ਕਿਉਂਕਿ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਵਕੀਲ ਨੇ ਖਾਰਾ ਸਾਹਿਬ, ਉਹਨਾਂ ਦੀ ਮੈਂ ਕੱਲ ਜਦ ਸਵੇਰੇ ਸੁਣ ਰਿਹਾ ਸੀਗਾ, ਉਹਨਾਂ ਨੇ ਦੱਸਿਆ ਕਿ ਅਸੀਂ ਟੈਲੀਫੋਨ ਜਦੋਂ ਕਰਦੇ ਆ, ਹੁਣ ਸਾਨੂੰ ਅਫਸਰਾਂ ਨੇ ਸਾਫ਼ ਜਵਾਬ ਦੇ ਦਿੱਤਾ ਕਿ ਹੁਣ ਟੈਲੀਫੋਨ ਦੇ ਉੱਪਰ ਗੱਲ ਨਹੀਂ ਕਰਵਾ ਸਕਦੀ, ਬਹਾਨਾ ਚੋਣਾਂ ਦਾ, ਕਿ ਚੋਣਾਂ ਕਰਕੇ ਸਾਨੂੰ ਅਫਸਰਾਂ ਨੇ ਕਹਿ ਦਿੱਤਾਗਾ ਕਿ ਹੁਣ ਕਿਸੇ ਦੀ ਲੈਂਡਲਾਈਨ ਦੇ ਉੱਪਰ ਗੱਲ ਨਹੀਂ ਕਰਵਾਉਣੀ। ਸਿਰਫ ਔਰ ਸਿਰਫ ਉਹਦੀ ਪਤਨੀ ਉਹਨੂੰ ਮਿਲਦੀ ਆ। ਉਹਨੇ ਦੱਸਿਆਗਾ ਕਿ ਖੂਨ ਦੀਆਂ ਉਲਟੀਆਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਆ ਰਹੀਆਂ ਨੇ ਤੇ ਪਹਿਲਾਂ ਕੁਝ ਸਿੰਘ ਉਹਨਾਂ ਦੇ ਵਿੱਚੋਂ ਦਾਖਲ ਵੀ ਨੇ ਹਸਪਤਾਲ ਦੇ ਵਿੱਚ। ਪਰ ਦੋਸਤੋ, ਮੈਂ ਜੋ ਗੱਲ ਕੀਤੀ ਸੀ ਕਿ ਕੀ ਉਹਨਾਂ ਨੂੰ ਭੁੱਖ ਹੜਤਾਲ ਤੋੜ ਦੇਣੀ ਚਾਹੀਦੀ ਆ, ਦੋਸਤੋ ਹੁਣ ਸਾਨੂੰ ਕੌਮ ਨੂੰ ਉਹਨਾਂ ਅੱਗੇ ਇਹ ਜ਼ਰੂਰ ਆਪਣੀ ਗੱਲ ਰੱਖਣੀ ਚਾਹੀਦੀ ਆ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਭੁੱਖ ਹੜਤਾਲ ਤੋੜ ਦੇਣ, ਕਿਉਂਕਿ ਸਰਕਾਰਾਂ ਦੇ ਕੰਨਾਂ ਦੇ ਉੱਪਰ ਕੋਈ ਜੂੰ ਨਹੀਂ ਸਰਕਣੀ। ਸਰਕਾਰਾਂ ਤਾਂ ਚਾਹੁੰਦੀਆਂ ਹੀ ਇਹ ਨੇ ਕਿ ਉਹ ਆਪਣੇ ਕੀਤੇ ਹੋਏ ਫੈਸਲੇ ਦੇ ਵਿੱਚ ਸਰੀਰਕ ਤੌਰ ਤੇ ਚਲੇ ਜਾਣ, ਤਾਂ ਕਿ ਸਾਨੂੰ ਕਹਿਣ ਨੂੰ ਮੌਕਾ ਮਿਲ ਜਾਵੇ। ਕਿਉਂਕਿ ਦੋਸਤੋ, ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਉੱਥੇ ਭੇਜਿਆਗਾ, ਜਿਹੜੀਆਂ ਸਰਕਾਰਾਂ ਨੇ ਉਹਨਾਂ ਨੂੰ ਡਿਬਰੂਗੜ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਭੇਜਿਆਗਾ, ਉਹ ਕਿਉਂ ਮਤਲਬ ਉਹਨਾਂ ਦਾ ਕੋਈ ਫੇਵਰ ਕਰਨਗੀਆਂ? ਉਹ ਕਿਉਂ ਉਹਨਾਂ ਦੀ ਕੋਈ ਮੰਗ ਮੰਨਣਗੀਆਂ ਜਿਹੜੀ ਪੰਜਾਬ ਸਰਕਾਰ ਭਗਵੰਤ ਮਾਨ ਦੀ ਜ਼ਾਲਮ ਸਰਕਾਰ ਨੇ ਜਿਹਨੇ ਭੇਜਿਆ ਉਹਨਾਂ ਨੂੰ ਉੱਥੇ? ਦੋਸਤੋ, ਜਿਹੜੀ ਸ਼ਿਕਾਰ ਖੇਡਣਾ ਚਾਹੁੰਦੀ ਸੀ ਉਹਨਾਂ ਦਾ, ਉਹ ਕਿਉਂ ਮਤਲਬ ਤੁਸੀਂ ਇੱਕ ਲੌਜਿਕ ਤਾਂ ਦੇਖੋ ਨਾ, ਤੁਸੀਂ ਇੱਕ ਲੌਜਿਕ ਦੇਖੋ ਕਿ ਜਿਹੜੀ ਸਰਕਾਰ ਨੇ ਉਹਨਾਂ ਨੂੰ ਉੱਥੇ ਭੇਜਿਆ ਕੇਸ ਪਾ ਕੇ, ਉਹ ਕਿਉਂ ਉਹਨਾਂ ਨੂੰ ਵਾਪਸ ਲੈ ਕੇ ਆਉਣਗੇ? ਇਹ ਤੁਕ ਨਹੀਂ ਬਣਦੀ ਹੈਗੀ। ਉਹਨਾਂ ਤੋਂ ਤਵੱਕੋ ਨਹੀਂ ਕਰਨੀ ਚਾਹੀਦੀ ਭਾਈ ਸਾਹਿਬ। ਉਹਨਾਂ ਨੂੰ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਅਪੀਲ ਕਰੋ, ਅਕਾਲ ਤਖਤ ਸਾਹਿਬ ਵੱਲੋਂ ਕਰੋ, ਸ਼੍ਰੋਮਣੀ ਕਮੇਟੀ ਵੱਲੋਂ ਕਰੋ, ਜਾਂ ਸਾਰੀ ਕੌਮ ਇਕੱਠੀ ਹੋ ਕੇ ਅਪੀਲ ਕਰੋ ਉਹਨਾਂ ਨੂੰ ਕਿ ਬੱਚਿਓ, ਤੁਸੀਂ ਵਾਪਸ ਆ ਜਾਓ ਇਸ ਭੁੱਖ ਹੜਤਾਲ ਤੋਂ, ਇਹਦੇ ਵਿੱਚੋਂ ਨਹੀਂ ਲੱਭਣਾ ਕੁਝ। ਇਹਨਾਂ ਦੇ ਪੱਥਰ ਦੇ ਉੱਪਰ ਬੂੰਦ ਪਈ ਨਾ ਪਈ ਕੋਈ ਫਰਕ ਨਹੀਂ ਪੈਂਦਾ ਪੱਥਰ ਨੂੰ। ਦੋਸਤੋ, ਇਹ ਪੱਥਰ ਦਿਲ ਨੇ, ਇਹਨਾਂ ਦੇ ਦਿਲ ਮੋਮ ਵਰਗੇ ਨਹੀਂ ਜਿਹੜੇ ਪਿਘਲ ਜਾਂਦੇ ਨੇ, ਇਹਨਾਂ ਦੇ ਦਿਲ ਪੱਥਰ ਵਰਗੇ ਨੇ ਦੋਸਤੋ। ਇਹ ਪੱਥਰ ਦੇ ਇਨਸਾਨ ਸਿਰਫ ਰਾਜ ਕਰਨ ਦੀ ਖਾਤਰ ਭਾਈ ਅੰਮ੍ਰਿਤਪਾਲ ਸਿੰਘ ਤਾਂ ਕੀ, ਇਹ ਤਾਂ ਇਹ ਜਿਹੇ ਹਜ਼ਾਰਾਂ ਅੰਮ੍ਰਿਤਪਾਲਾਂ ਨੂੰ ਵਾਰ ਦੇਣ ਆਪਦੀ ਇਸ ਲਾਲਸਾ ਦੇ ਅੱਗੇ। ਇਹਨਾਂ ਦੀ ਇਹ ਲਾਲਸਾ ਜਿਹੜੀ ਰਾਜ ਕਰਨ ਵਾਲੀ ਦੋਸਤੋ, ਉਹ ਬਹੁਤ ਪਰਬਲ ਹੈ, ਉਹ ਵੱਡੀ ਹੁੰਦੀ ਜਾ ਰਹੀ ਆ। ਉਹ ਮੈਨੂੰ ਮੈਂ ਤੁਹਾਨੂੰ ਇੱਕ ਦਲੀਲ ਦਿੰਨਾ ਦੋਸਤੋ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਕਿਉਂ ਉੱਥੇ ਮਤਲਬ ਭੇਜਿਆ ਸੀ, ਕਿਉਂ ਫੜਿਆ ਸੀਗਾ, ਮੈਨੂੰ ਦੱਸੋ ਤੁਸੀਂ। ਪਤਾ ਕਾਰਨ ਕੀ ਆ ਦੋਸਤੋ? ਦੇਸ਼ ਦੇ ਵਿੱਚੋਂ ਬਹੁ ਗਿਣਤੀ ਦੀਆਂ ਵੋਟਾਂ ਲੈਣ ਦੀ ਖਾਤਰ ਤੁਹਾਨੂੰ ਟਾਰਗੇਟ ਕੀਤਾ ਸੀ, ਤੁਹਾਨੂੰ ਟਾਰਗੇਟ ਬਣਾਇਆ, ਮੋਹਰਾ ਬਣਾਇਆ ਤੁਹਾਡਾ ਕਿ ਦੇਖੋ ਅਸੀਂ ਜਿਹੜੇ ਅੰਮ੍ਰਿਤਪਾਲ ਹੋਣੀ ਨੇ ਉਹਨਾਂ ਨੂੰ ਖਾਲਿਸਤਾਨੀ, ਅੱਤਵਾਦੀ, ਪੱਖਵਾਦੀ ਕਹਿ ਕੇ ਪ੍ਰਚਾਰਿਆ ਸਾਰੇ ਦੇਸ਼ ਦੇ ਵਿੱਚ। ਇਹਨਾਂ ਦੋਨਾਂ ਪਾਰਟੀਆਂ ਨੇ ਦੋਸਤੋ, ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ, ਦੋਨਾਂ ਹੀ ਆਰਐਸਐਸ ਦੀਆਂ ਪਾਰਟੀਆਂ ਨੇ। ਦੇਖੋ, ਇਹ ਕੋਈ ਮੇਰੇ ਕਹਿਣ ਨਾਲ ਨਹੀਂ ਬਣਨ ਲੱਗੀਆਂ ਹੈਗੀਆਂ, ਉਹ ਆਰਐਸਐਸ ਦੀਆਂ ਟੀਮਾਂ ਹੈਗੀਆਂ ਨੇ। ਕੇਜਰੀਵਾਲ ਖੁਦ ਕਹਿੰਦਾਗਾ, ਕੇਜਰੀਵਾਲ ਖੁਦ ਕਹਿੰਦਾਗਾ, ਕੇਜਰੀਵਾਲ ਪੂਰੀ ਆਪਣੀ ਫੁੱਲ ਦਿੱਲੀ ਵਾਲੀ ਸਰਕਾਰ ਨੂੰ ਲੈ ਕੇ ਨਿਰੰਕਾਰੀਆਂ ਦੇ, ਜਿਨ੍ਹਾਂ ਨੇ ਆਪਣੇ ਸਿੰਘ ਸ਼ਹੀਦ ਕੀਤੇ ਸੀਗੇ, ਉਹਨਾਂ ਦੇ ਸਮਾਗਮ ਵਿੱਚ ਜਾਂਦਾ, ਪੈਰਾਂ ਦੇ ਵਿੱਚ ਬਹਿੰਦਾ ਉਹਨਾਂ ਦੇ ਜਾ ਕੇ, ਹੋਰ ਸਿੱਖਾਂ ਦਾ ਤੁਸੀਂ ਵਿਰੋਧੀ ਕੀ ਸਮਝਣਾ ਚਾਹੁੰਦੇ ਹੋ? ਤੁਹਾਨੂੰ ਕਿਵੇਂ ਨਹੀਂ ਸਮਝ ਪੈਂਦੀ ਯਾਰ ਇਹ ਗੱਲ? ਉਹ ਸਾਡਾ ਵਿਰੋਧੀ ਹੈ, ਉਹ ਆਰਐਸਐਸ ਦਾ ਬੀਜੇਪੀ ਨੂੰ ਵੀ ਵੱਡਾ ਮਤਲਬ ਚਿਹਰਾ ਹੈਗਾ। ਸੋ ਉਹ ਤੁਹਾਨੂੰ ਕਿਉਂ ਵਾਪਸ ਲੈ ਕੇ ਆਉਣਗੇ, ਉਹ ਕਿਉਂ ਛੁਡਾਉਣਗੇ ਤੁਹਾਨੂੰ? ਉਹਨਾਂ ਦੀ ਤਾਂ ਉਹਨਾਂ ਨੇ ਤੁਹਾਡੇ ਨਾਲ ਉੱਤੇ ਤਾਂ ਵੋਟ ਇਕੱਠੀ ਕੀਤੀ ਆ ਪਹਿਲਾਂ, ਉਹਨਾਂ ਨੂੰ ਤਾਂ ਅੱਚ ਵੀ ਲੱਗੀ ਆ ਕਿ ਸਾਨੂੰ ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਰਾਜ ਮਿਲ ਜਾਵੇ। ਜੇ ਤੁਹਾਨੂੰ ਉਹ ਮਦਦ ਤੁਹਾਡੀ ਕਰਕੇ ਤੁਹਾਨੂੰ ਵਾਪਸ ਲੈ ਆਉਂਦੇ ਨੇ, ਤੁਹਾਡੀ ਮੰਗ ਮੰਨ ਲੈਂਦੇ ਨੇ, ਉਹ ਤਾਂ ਨਾਲ ਦੀ ਨਾਲ ਉਸੇ ਟਾਈਮ ਗੱਲ ਫੈਲ ਜੂਗੀ ਬਹੁ ਸੰਮਤੀ ਦੇ ਵਿੱਚ। ਦੇਖੋ ਜੀ, ਮਾਨ ਸਰਕਾਰ ਨੇ ਉਹਨਾਂ ਨੂੰ, ਵੱਖਵਾਦੀਆਂ ਨੂੰ, ਅੱਤਵਾਦੀਆਂ ਨੂੰ ਪਤਾ ਨਹੀਂ ਕੀ ਕੀ ਨਾਂ ਲੈਂਦੇ ਨੇ, ਤੇ ਉਹ ਉਹਨਾਂ ਨੂੰ ਦੇਖੋ ਜੀ ਇਹਨਾਂ ਨੇ ਉਹਨਾਂ ਦੀ ਮੰਗ ਮੰਨ ਲਈ, ਝੁਕ ਗਈ। ਇਹ ਫਿਰ ਵੱਡੇ ਵੱਡੇ ਬਿਆਨ ਦੇਣਗੇ, ਝੁਕ ਗਈ ਸਰਕਾਰ, ਖਾੜਕੂਆਂ ਅੱਗੇ, ਅੱਤਵਾਦੀਆਂ ਅੱਗੇ ਸਰਕਾਰ ਝੁਕ ਗਈ ਹੈ। ਤੇ ਇਹ ਗੱਲ ਉਹ ਕਹਾਉਣਾ ਨਹੀਂ ਚਾਹੁੰਦੇ। ਇਸ ਗੱਲ ਦੇ ਨਾਲ ਉਹਨਾਂ ਦੀਆਂ ਵੋਟਾਂ, ਬਹੁ ਗਿਣਤੀ ਦੀਆਂ ਵੋਟਾਂ ਟੁੱਟਦੀਆਂ ਨੇ ਦੋਸਤੋ। ਉਹਨਾਂ ਨੂੰ ਵੋਟਾਂ ਚਾਹੀਦੀਆਂ ਨੇ, ਤੁਸੀਂ ਨਹੀਂ ਚਾਹੀਦੇ। ਭਾਈ ਸਾਹਿਬ, ਤੁਹਾਨੂੰ ਬੇਨਤੀ ਕਰਦੇ ਆ, ਤੁਸੀਂ ਉਹਨਾਂ ਲਈ ਮਹੱਤਤਾ ਨਹੀਂ ਰੱਖਦੇ, ਤੁਸੀਂ ਨਹੀਂ ਮਹੱਤਤਾ ਰੱਖਦੇ। ਉਹਨਾਂ ਨੂੰ ਬੰਦੇ ਦੀ ਜਾਨ ਦੀ ਕੋਈ ਵੈਲਿਊ ਨਹੀਂ ਹੈਗੀ। ਤੁਹਾਨੂੰ ਕਿਵੇਂ ਸਮਝਾਈਏ, ਕਿਵੇਂ ਤੁਹਾਡੇ ਸਮਝ ਲੱਗੂ ਪੰਜਾਬੀਓ, ਉਹ ਪੰਜਾਬ ਦੇ ਸਿੱਖੋ, ਮੈਨੂੰ ਤੁਸੀਂ ਇਹ ਤਾਂ ਦੱਸ ਦਿਓ, ਤੁਸੀਂ ਕਿਸ ਹਿਸਾਬ ਦੇ ਨਾਲ ਉਹਨਾਂ ਨੂੰ ਆਪਣਾ ਬਣਾ ਲਿਆ ਸੀਗਾ? ਤੁਸੀਂ ਕਿਉਂ ਮਤਲਬ ਇਸ ਗੱਲ ਦੇ ਧੋਖੇ ਦੇ ਵਿੱਚ ਆ ਗਏ? ਕਿਵੇਂ ਤੁਸੀਂ ਉਹਨਾਂ ਨੂੰ ਆਪਣਾ ਸਮਝ ਲਿਆ ਸੀਗਾ? ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਤੁਹਾਡੇ ਕਿ ਤੁਸੀਂ ਕਿਵੇਂ ਉਹਨਾਂ ਨੂੰ ਆਪਣਾ ਹਮਾਇਤੀ ਸਮਝ ਲਿਆ ਸੀਗਾ, ਕਿਹੜੇ ਪਾਸਿਓਂ ਹਮਾਇਤੀ। ਤੁਹਾਨੂੰ ਬੁੱਧੂ ਬਣਾਇਆ ਗਿਆ। ਕਦੇ ਕਿਸੇ ਦੇ ਘਰੇ ਇੱਕ ਰਾਤ ਰਹਿ ਲਏ, ਉਦੋਂ ਉਹਨਾਂ ਨੇ ਉਦੋਂ ਉਹਨਾਂ ਨੂੰ ਇਹ ਲੱਗਦਾ ਸੀਗਾ ਸ਼ਾਇਦ ਜਿਹੜੀ ਗਰਮ ਖਿਆਲੀ ਲੋਕਾਂ ਦੀ ਵੋਟ ਆ ਇੱਥੇ, ਸਿੱਖੀ ਵੋਟ ਸਾਨੂੰ ਤਾਂ ਮਿਲ ਜੂਗੀ। ਫਿਰ ਉਹਨਾਂ ਨੇ ਕਦੇ ਮੋਹਕਮ ਸਿੰਘ ਉਹਨਾਂ ਨਾਲ, ਕਦੇ ਕਿਸੇ ਨਾਲ ਮੀਟਿੰਗਾਂ ਕਰ, ਕਿਸੇ ਦੇ ਘਰੇ ਰਹਿ ਕੇ ਸਿਰਫ ਤੁਹਾਨੂੰ ਬੁੱਧੂ ਬਣਾ ਕੇ ਇੱਕ ਵਾਰੀ ਨਾਲ ਲਾਇਆ ਤੇ ਉਸ ਤੋਂ ਬਾਅਦ ਆਪਦਾ ਪਾਸਾ ਪਲਟੀ ਮਾਰੀ, ਫਿਰ ਉਹੀ ਬਹੁ ਗਿਣਤੀ ਵਾਲੇ ਪਾਸੇ ਨੂੰ ਹੋ ਗਏ। ਸੋ ਦੋਸਤੋ, ਸਮਝਣ ਦੀ ਕੋਸ਼ਿਸ਼ ਕਰੋ, ਉਹਨਾਂ ਨੂੰ ਬੱਚਿਆਂ ਨੂੰ ਸਮਝਾਓ ਕਿਸੇ ਤਰ੍ਹਾਂ। ਦੇਖੋ, ਸਾਡਾ ਤਾਂ ਕੋਈ ਤਾਲੁਕਾਤ ਲਿੰਕ ਹੈ ਨਹੀਂਗਾ, ਅਸੀਂ ਤਾਂ ਇਹਦੇ ਚੈਨਲ ਦੇ ਜ਼ਰੀਏ ਸਮਝਾ ਸਕਦੇ ਹਾਂ, ਕਹਿ ਸਕਦੇ ਹਾਂ ਕਿ ਇਹ ਗੱਲ ਸਮਝਣ ਦੀ ਉਹਨਾਂ ਨੂੰ ਲੋੜ ਹੈ। ਸਰੀਰਕ ਨੁਕਸਾਨ ਤੁਹਾਡਾ ਉਹ ਚਾਹੁੰਦੇ ਹੀ ਨੇ ਕਿ ਤੁਹਾਡਾ ਸਰੀਰਕ ਨੁਕਸਾਨ ਹੋ ਜਾਵੇ। ਸੋ ਤੁਸੀਂ ਇਹ ਉਹਨਾਂ ਦਾ ਕੰਮ ਖੁਦ ਹੀ ਕਰ ਰਹੇ ਹੋ, ਉਹਨਾਂ ਦਾ ਕੰਮ ਤੁਸੀਂ ਖੁਦ ਕਰ ਰਹੇ ਹੋ। ਸੋ ਇਸ ਕਰਕੇ ਦੋਸਤੋ ਇਹ ਬੇਨਤੀ ਕਰੋ ਉਹਨਾਂ ਨੂੰ ਪੂਰੀ ਆਪਣੀ ਉਸ ਵੱਲੋਂ ਕਿ ਉਹ ਜਿਹੜੇ ਹੈਗੇ ਨੇਗੇ ਆਪਣੇ ਉਸ ਦੇ ਵਿੱਚ ਆਪਣਾ ਸਰੀਰਕ ਨੁਕਸਾਨ ਨਾ ਕਰਨ, ਬਲਕਿ ਉਹ ਆਪਣੇ ਕਿਸੇ ਵੀ ਤਰ੍ਹਾਂ ਇਹਨੂੰ ਵਾਪਸ ਲੈਣ ਤੇ ਵਾਪਸ ਲੈ ਕੇ ਆਪਣੇ ਸਰੀਰ ਨੂੰ ਬਚਾ ਕੇ ਰੱਖਣ। ਕੌਮ ਨੂੰ ਬਹੁਤ ਲੋੜ ਹੈ ਤੁਹਾਡੀ, ਤੁਹਾਨੂੰ ਕੌ ਤੁਹਾਨੂੰ ਲੋਕਾਂ ਨੂੰ ਕੌਮ ਨੂੰ ਤੁਹਾਡੇ ਤੋਂ ਬਹੁਤ ਬਹੁਤ ਆਸਾਂ ਨੇਗੀਆਂ। ਇਸ ਕਾਰਨ ਕਰਕੇ ਤੁਸੀਂ ਜ਼ਰੂਰ ਆਪਣੀ ਜਿਹੜੀ ਭੁੱਖ ਹੜਤਾਲ ਆ, ਉਹ ਤੇ ਵਿਚਾਰ ਕਰਕੇ ਉਹਨੂੰ ਤੋੜੋ ਤੇ ਆਪਣਾ ਸਿਹਤਯਾਬ ਹੋਵੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਿੱਖਾਂ ਦੀ ਲੜਾਈ ਲੜ ਸਕੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।